ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਜਾਣਕਾਰੀ ਸਾਂਝੀ ਕੀਤੀ ਕਿ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਇੱਕ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਚੱਲੇਗਾ। ਉਹਨਾਂ ਨੇ ਕਿਹਾ ਕਿ ਇੱਕ ਮਾਰਚ ਨੂੰ ਰਾਜਪਾਲ ਵੱਲੋਂ ਭਾਸ਼ਣ ਦਿੱਤਾ ਜਾਵੇਗਾ। ਇਸ ਦੇ ਨਾਲ ਚਾਰ ਮਾਰਚ ਨੂੰ ਇਸ ਭਾਸ਼ਣ ਤੇ ਬਹਿਸ ਹੋਵੇਗੀ। ਇਸ ਤੋਂ ਬਾਅਦ ਪੰਜ ਮਾਰਚ ਨੂੰ ਪੰਜਾਬ ਦੇ ਅਗਲੇ ਵਰ੍ਹੇ ਦਾ ਬਜਟ ਪੇਸ਼ ਕਰ ਦਿੱਤਾ ਜਾਵੇਗਾ। ਛੇ ਮਾਰਚ ਨੂੰ ਬਜਟ ਤੇ ਬਹਿਸ ਹੋ ਸਕਦੀ ਹੈ। ਇਸ ਤੋਂ ਇਲਾਵਾ ਪੰਦਰਾਂ ਤਰੀਕ ਤੱਕ ਹੋਰ ਵੀ ਬਹੁਤ ਸਾਰੇ ਕੰਮਕਾਜ ਹੋਣਗੇ। ਜੇਕਰ ਹੋਰ ਵੀ ਕੋਈ ਕੰਮਕਾਰ ਹੋਵੇਗਾ ਤਾਂ ਉਹ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਸਲਾਹ ਨਾਲ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ 'ਚ ਪੂਰਾ ਬਜਟ ਪੇਸ਼ ਕੀਤਾ ਜਾਏਗਾ। ਇਸ ਮੌਕੇ ਹਰਪਾਲ ਚੀਮਾ ਨੇ ਖਨੌਰੀ ਬਾਰਡਰ ਤੇ ਇੱਕੀ ਸਾਲਾ ਕਿਸਾਨ ਨੌਜਵਾਨ ਦੀ ਮੌਤ ਨੂੰ ਲੈ ਕੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨੌਜਵਾਨ ਦੇ ਪਰਿਵਾਰ ਨਾਲ ਪੂਰੇ ਸੰਪਰਕ ਦੇ ਵਿੱਚ ਨੇ, ਜਿਸ ਤਰ੍ਹਾਂ ਸਹੀ ਹੋਵੇਗਾ ਉਸੇ ਤਰ੍ਹਾਂ ਹੀ ਉਹ ਫੈਸਲਾ ਲੈ ਸਕਦੇ ਨੇ।
ਵਿੱਤੀ ਅਗਲੇ ਵਿੱਤੀ ਵਰ੍ਹੇ ਦਾ ਅਸੀਂ ਬਜਟ ਪੇਸ਼ ਕਰਨਾਗਾ। ਉਹ ਜਿਹੜਾ ਬਜਟ ਸੈਸ਼ਨ ਆ, ਉਹ ਇੱਕ ਮਾਰਚ ਤੋਂ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬਜਟ ਪੇਸ਼ ਕਰਨ ਦੇ ਲਈ ਇੱਕ ਮਾਰਚ ਤੋਂ ਸ਼ੁਰੂ ਹੋਊਗਾ ਔਰ ਉਹ ਪੰਦਰਾਂ ਮਾਰਚ ਤੱਕ ਪੰਦਰਾਂ ਦਿਨ ਦਾ ਸੈਸ਼ਨ ਹੋਊਗਾ। ਇੱਕ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਊ, ਜਿਹਦੇ ਵਿੱਚ ਪੰਜਾਬ ਦਾ ਅਗਲੇ ਸਾਲ ਦਾ ਬਜਟ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾਣਾਗਾ। ਇਹਦੇ ਵਿੱਚ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਤੋਂ ਬਾਅਦ ਪੰਜ ਤਰੀਕ ਨੂੰ ਪੰਜ ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਅਗਲੇ ਵਿੱਤੀ ਵਰ੍ਹੇ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ। ਔਰ ਜਿਹੜਾ ਮਾਨਯੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਭਾਸ਼ਣ ਦੇਣਗੇ, ਉਸ ਭਾਸ਼ਣ ਤੇ ਬਹਿਸ ਜਿਹੜੀ ਆ ਉਹ ਚਾਰ ਤਰੀਕ ਨੂੰ ਹੋਊਗੀ ਔਰ ਜਦੋਂ ਬਜਟ ਜਿਹੜਾ ਪੰਜ ਤਰੀਕ ਨੂੰ ਪੇਸ਼ ਹੋਊਗਾ ਔਰ ਛੇ ਤਰੀਕ ਨੂੰ ਤੇ ਡਿਬੇਟ ਹੋਊਗੀ। ਸੋ ਉਸ ਤੋਂ ਬਿਨਾਂ ਪੰਦਰਾਂ ਤਰੀਕ ਤੱਕ ਹੋਰ ਬਹੁਤ ਸਾਰੇ ਕੰਮਕਾਜ ਜਿਹੜੇ ਵਿਧਾਨਕ ਕੰਮਕਾਰ ਨੇਗੇ ਉਹ ਪੈਂਡਿੰਗ ਪਏ ਨੇ, ਉਹ ਸਾਰੇ ਕੰਮਕਾਜ ਜਿਹੜੇ ਅਗਲੇ ਦਿਨਾਂ 'ਚ ਹੋਣਗੇ। ਔਰ ਇਸ ਤੋਂ ਬਿਨਾਂ ਜੇਕਰ ਹੋਰ ਵੀ ਕੋਈ ਕੰਮਕਾਰ ਹੋਊਗਾ ਤਾਂ ਉਹ ਮਾਨਯੋਗ ਸਾਡੀ ਜਿਹੜੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਆ ਉਹਦੀ ਸਲਾਹ ਮਸ਼ਵਰੇ ਦੇ ਨਾਲ ਉੱਥੇ ਵੀ ਕੋਈ ਨਵੀਂ ਸੋਧ ਹੋ ਸਕਦੀ ਹੈ। ਪਰ ਲੇਕਿਨ ਇਹ ਜਿਹੜਾ ਮੋਟਾ ਮੋਟਾ ਗਾ ਕਿ ਇੱਕ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਬਜਟ ਸੈਸ਼ਨ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਬੁਲਾਇਆ ਗਿਆ ਹੈਗਾ। ਇਸ ਤੋਂ ਬਿਨਾਂ ਇੱਕ ਬਹੁਤ ਹੀ ਅਹਿਮ ਫੈਸਲਾ ਕਰਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਿਸਾਨੀ ਅੰਦੋਲਨ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਕੇਂਦਰ ਸਰਕਾਰ ਦੇ ਖਿਲਾਫ ਜੋ ਮੋਰਚਾ ਲਾਇਆ ਗਿਆ, ਜਿਹੜਾ ਕਿ ਮੈਂ ਸਮਝਦਾ ਹਰਿਆਣਾ ਸਰਕਾਰ ਨੇ ਬੇਵਜ੍ਹਾ ਜਿਹਨੂੰ ਸ਼ੰਭੂ ਦੇ ਬਾਰਡਰ ਤੇ, ਖਨੌਰੀ ਦੇ ਬਾਰਡਰ ਤੇ ਰੋਕਿਆ ਹੋਇਆਗਾ, ਸੋ ਉਹਦੇ ਵਿੱਚ ਜਿੰਨੇ ਵੀ, ਜੇਕਰ ਕੋਈ, ਪਰਮਾਤਮਾ ਨਾ ਕਰੇ, ਜੇਕਰ ਕੋਈ ਕਿਸਾਨ ਜ਼ਖਮੀ ਹੁੰਦਾਗਾ, ਜਿੱਥੇ ਅਸੀਂ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੇ ਡਾਕਟਰ ਸਾਹਿਬਾਨ ਦੀ ਡਿਊਟੀ ਲਾਈ ਆ, ਬਹੁਤ ਸਾਰੇ ਸਾਡੀਆਂ ਜਿਹੜੀਆਂ ਜਿਸ ਤਰ੍ਹਾਂ ਸੜਕ ਸੁਰੱਖਿਆ ਫੋਰਸ, ਉਹ ਸਾਰੀਆਂ ਉਹਦੀਆਂ ਗੱਡੀਆਂ ਉੱਥੇ ਤਾਇਨਾਤ ਕੀਤੀਆਂ ਨੇਗੀਆਂ ਕਿ ਜੇਕਰ ਕੋਈ ਜ਼ਖਮੀ ਹੋ ਜਾਂਦਾ ਤਾਂ ਤੁਰੰਤ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ। ਇਸੇ ਤਰ੍ਹਾਂ ਬਹੁਤ ਸਾਰੀ ਐਂਬੂਲੈਂਸ ਲੱਗੀਆਂ ਹੋਈਆਂ ਨੇਗੀਆਂ।